ਫਰੀਦਕੋਟ ਦੇ ਕਸਬਾ ਕੋਟਕਪੂਰਾ ਦੇ ਪਿੰਡ ਬੀੜ ਸਿੱਖਾਂ ਵਾਲਾ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਉਸ ਵੇਲੇ ਭੱਜ ਦੌੜ ਮਚ ਗਈ, ਜਦੋਂ ਕੈਮਰੇ ਦੇ ਵਿੱਚ ਇੱਕ ਖੁੰਖਾਰੂ ਜਾਨਵਰ ਦੀਆਂ ਤਸਵੀਰਾਂ ਕੈਦ ਹੋ ਗਈਆਂ। ਜਦੋਂ ਪਿੰਡ ਦੇ ਲੋਕਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਲੈ ਕੇ ਕੈਦ ਹੋ ਗਏ ਅਤੇ ਦੂਸਰੇ ਪਾਸੇ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਜਾਣਕਾਰੀ ਮੁਤਾਬਿਕ ਪਿੰਡ ਸੇਖਾਂਵਾਲਾ ਦੇ ਵਿੱਚ ਚੀਤਾ ਦਿਖਾਈ ਦਿੱਤਾ ਹੈ। ਜਿਵੇਂ ਹੀ ਲੋਕਾਂ ਨੇ ਚੀਤੇ ਨੂੰ ਦੇਖਿਆ ਤਾਂ ਉਹਨਾਂ ਦੇ ਵਿੱਚ ਕਾਫੀ ਦਹਿਸ਼ਤ ਪੈਦਾ ਹੋ ਗਈ ਤੇ ਮੌਕੇ ਤੇ ਉਹਨਾਂ ਦੇ ਵੱਲੋਂ ਪੁਲਿਸ ਅਤੇ ਵਣ ਵਿਭਾਗ ਨੂੰ ਸੂਚਿਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਟੀਮਾਂ ਪਹੁੰਚੀਆਂ ਅਤੇ ਉਹਨਾਂ ਦੇ ਵੱਲੋਂ ਸਰਚ ਸ਼ੁਰੂ ਕਰ ਦਿੱਤੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਧਿਕਾਰੀਆਂ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਸੁਚੇਤ ਵੀ ਕਰ ਦਿੱਤਾ ਗਿਆ।
ਸਰ, ਮੈਂ Gurpreet Kaur, forest guard, forest department ਤੋਂ। ਤੇ ਜਦੋਂ ਸਾਨੂੰ ਇੱਥੇ ਮਤਲਬ ਸਰਪੰਚ ਸਾਹਿਬ ਤੋਂ ਪਤਾ ਲੱਗਾ ਕਿ ਉਹਨਾਂ ਦੇ ਕੈਮਰੇ ਦੇ ਵਿੱਚ ਕੋਈ ਮਤਲਬ ਹੈਗਾ ਸਪੀਸੀ ਇੱਥੇ ਕੈਪਚਰ ਹੋਈ ਆ, ਹਜੇ ਉਹਦੀ ਪੂਰੀ ਤਰ੍ਹਾਂ ਘੋਖ ਕਰ ਰਹੇ ਹਾਂ ਅਸੀਂ ਵੀ ਉਹ ਲੈਪੜ ਹੀ ਆ ਜਾਂ ਕੋਈ ਹੋਰ ਚੀਜ਼ ਆ, ਤਾਂ ਕਿ ਲੋਕਾਂ ਦੇ ਮਨ 'ਚ ਡਰ ਬਣਿਆ ਹੋਇਆ ਹੈ ਕਿ ਵੀ ਸ਼ਾਇਦ ਇੱਥੇ ਚੀਤੇ ਦੀ ਆਉਣ ਹੈਗੀ ਆ, ਮਤਲਬ ਸੰਭਾਵਨਾ ਹੈ, ਮੌਜੂਦਗੀ ਆ। ਤੇ ਅਸੀਂ ਉਹਦੀਆਂ ਪੈੜਾਂ ਵਗੈਰਾ ਵੀ ਚੈੱਕ ਕੀਤੀਆਂ ਏ, ਪਰ ਉਹ ਮਤਲਬ ਕਿਸੇ ਹੋਰ ਜਾਨਵਰ ਨਾਲੋਂ ਚੀਤੇ ਦੇ ਜ਼ਿਆਦਾ ਹੋਣ ਦੀ ਸੰਭਾਵਨਾ ਲੱਗ ਰਹੀ ਹੈ। ਇੱਥੇ ਇੰਨੀ ਲੁੱਕ ਆ ਕਿ ਵੀ ਉਹਦਾ ਲੁਕਣਾ ਤੇ ਲੱਭਣਾ ਥੋੜ੍ਹਾ ਜਿਹਾ ਮੁਸ਼ਕਲ ਆ, ਪਰ ਲੋਕਾਂ ਨੂੰ ਅਸੀਂ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਦੀ ਸੇਫਟੀ ਪਹਿਲਾਂ ਰੱਖਣ, ਘਰ ਤੋਂ ਨਿਕਲਣ ਸਮੇਂ ਥੋੜ੍ਹੀ ਜਿਹੀ ਇਹਤਿਆਤ ਵਰਤਣ।
ਹੁਣ ਡਿਪਾਰਟਮੈਂਟ ਕੀ ਕਾਰਵਾਈ ਕਰੇਗਾ ਜੇ ਕੋਈ ਦਿਖਾਈ ਦਿੰਦਾ ਜਾਂ ਪਕੜਨ ਬਾਰੇ ਜਾਂ
ਸਰ, ਅਸੀਂ ਉਹਨਾਂ ਨੂੰ ਰੈਸਕਿਊ ਕਰਨ ਦੀ ਆਪਦੇ ਵੱਲੋਂ ਭਾਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਤੇ ਵਾਈਲਡ ਲਾਈਫ ਦੇ ਵਿੱਚ ਥਰੂ ਕੋਈ ਹੁੰਦੀ ਆ ਉਹਦੀ ਰੈਸਕਿਊ ਕਰਨ ਦੀਆਂ ਜਿਹੜੀਆਂ ਇੰਸਟਰਕਸ਼ਨ ਆ, ਉਹਨਾਂ ਦੇ ਅਕੋਰਡਿੰਗ ਹੀ ਉਹਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇ ਕੋਈ ਪਿੰਜਰਾ ਵਗੈਰਾ ਲਗਾਉਣਾ ਪੈਂਦਾ, ਉਹ ਪਤਾ ਲੱਗਣ ਤੇ ਫਿਰ ਲਗਾਇਆ ਜਾਏਗਾ ਜੀ?
ਹਾਂਜੀ ਸਰ, ਨਹੀਂ ਵੈਸੇ ਪਿੰਜਰਾ ਵਗੈਰਾ ਤਾਂ ਲਗਵਾ ਹੀ ਦੇਵਾਂਗੇ ਜੀ। ਬਾਕੀ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਦੀ ਜਿਵੇਂ ਉਹ ਇੰਸਟਰਕਟ ਕਰਨਗੇ, ਆਪਾਂ ਉਸੇ ਅਕੋਰਡਿੰਗ ਹੀ ਕੰਮ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਹੋਊਗੀ ਵੀ ਉਹਨੂੰ ਰੈਸਕਿਊ ਕਰਕੇ ਜਿਹੜਾ ਇੱਥੋਂ ਲੈ।
ਲੋਕਾਂ ਨੂੰ ਕੀ ਸੁਝਾਅ ਦਿਓਗੇ ਮੈਮ?
ਲੋਕਾਂ ਨੂੰ ਸਰ ਇਹੀ ਕਵਾਂਗੇ ਵੀ ਚਲੋ ਆਪਣੇ ਆਪ ਨੂੰ ਪਹਿਲਾਂ, ਆਪਦੀ ਸੇਫਟੀ ਪਹਿਲਾਂ ਰੱਖਣ, ਉਹ ਰਾਤ ਬਰਾਤੇ ਬਾਹਰ ਨਾ ਨਿਕਲਣ, ਕੋਸ਼ਿਸ਼ ਕਰਨ ਕਿ ਫੋਰ ਵੀਲਰ ਹੀ ਵਰਤਣ, ਟੂ ਵੀਲਰ 'ਤੇ ਸਫ਼ਰ ਜਿਹੜਾ ਉਹ ਘੱਟ ਕਰਨ, ਤੇ ਕੋਸ਼ਿਸ਼ ਕਰਨ ਜਿਹੜੇ ਆ ਸੰਘਣੇ ਏਰੀਆ ਏ, ਜਿਵੇਂ ਬੀੜ ਹੋ ਗਿਆ ਜਾਂ ਮਡਾਣੀ ਵਾਲੀ ਸਾਈਡ ਆ, ਇਸ ਪਾਸੇ ਘੱਟ ਜਾਣ, ਕਿਉਂਕਿ ਇੱਧਰ ਉਹਦੇ ਹੋਣ ਦੀ ਸੰਭਾਵਨਾ ਜ਼ਿਆਦਾ ਏ।
ਇਸ ਮੌਕੇ ਤੇ ਪਿੰਡ ਵਾਸੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇੱਥੇ ਅਕਸਰ ਹੀ ਜੰਗਲੀ ਸੂਰ ਸਮੇਤ ਹੋਰ ਅਨੇਕਾਂ ਜਾਨਵਰ ਆ ਜਾਂਦੇ ਨੇ ਅਤੇ ਉਹਨਾਂ ਦਾ ਫਸਲਾਂ ਦਾ ਕਾਫੀ ਨੁਕਸਾਨ ਵੀ ਹੋ ਜਾਂਦਾ ਹੈ। ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਜੰਗਲੀ ਜਾਨਵਰਾਂ ਤੋਂ ਬਚਾਅ ਦੇ ਵਾਸਤੇ ਠੋਸ ਕਦਮ ਅਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲਾਇਸੈਂਸ ਦੇਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਬੀੜ ਸਿੱਖਾਂ ਵਾਲਾ। ਅਸੀਂ ਇਹ ਸਾਰੇ ਪਿੰਡ ਦੇ ਇੱਥੇ ਵਸਨੀਕ ਖੜ੍ਹੇ ਹਾਂ। ਸਾਡੇ ਰਾਤ ਕੈਮਰੇ ਦੇ ਵਿੱਚ ਸ਼ੱਕ ਲੱਗਿਆ ਸਾਨੂੰ ਵੀ ਜਿੱਦਾਂ ਚੀਤਾ ਟਾਈਪ ਦਾ ਕੋਈ ਜਾਨਵਰ ਹੈ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਤਾ ਸੀ ਨਾਲ ਦੀ ਨਾਲ। ਤੇ ਸਾਡੀ ਇੱਕ ਡਿਮਾਂਡ ਹੈ ਪਿੰਡ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਜੰਗਲਾਤ ਦੇ ਨੇੜੇ ਪੈਂਦਾ। ਇਹਨੂੰ ਪਹਿਲਾਂ 1200 ਕਿੱਲਾ ਜਿਹੜਾ ਇੱਥੇ ਯੂਨੀਵਰਸਿਟੀ ਦਾ ਸੀਗਾ ਉਹ ਵਿਹਲਾ ਪਿਆ ਰਿਹਾ 2 ਸਾਲ, ਤੇ ਕੁਛ ਸਰਕਾਰ ਨੇ ਵੀ ਪੈਰਵਾਈ ਕੀਤੀ ਤੇ ਉਹਨੂੰ ਵੈਕ ਕਰਤਾ ਸਰਕਾਰ ਦੇ ਨਾਲ, ਉਹਦਾ ਲੀਜ਼ਾ ਵਗੈਰਾ ਹੋ ਗਿਆ ਰਾਜੇ ਦਾ। ਤੇ ਅਸੀਂ ਕਹਿੰਦੇ ਵੀ ਜਿਹੜੀ ਆਹ ਜ਼ਮੀਨ ਵਿਹਲੀ ਪਈ ਹੈ ਸਾਡੇ ਪਿੱਛੇ ਘਰਾਂ ਦੇ ਸਾਹਮਣੇ, ਇਹਨੂੰ ਵੀ ਉਸੇ ਤਰ੍ਹਾਂ ਵਹਿ ਕੀਤਾ ਜਾਵੇ ਤਾਂ ਅਨਾਜ ਵੀ ਪੈਦਾ ਹੋਊਗਾ ਤੇ ਇਹਦੀ ਜਿਹੜੀ ਲੁੱਕ ਆ ਜਾਨਵਰਾਂ ਦੀ ਉਹ ਵੀ ਖਤਮ ਹੋ ਜਾਊਗੀ। ਸਾਡੇ ਇੱਥੇ ਬਹੁਤ ਤਰ੍ਹਾਂ ਦੇ ਜਾਨਵਰ ਵੇਖੇ ਨੇ, ਸੂਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ, ਫਸਲਾਂ ਦਾ ਵੀ ਨੁਕਸਾਨ ਕਰਦੇ ਆ। ਹੁਣ ਇਹ ਨਵਾਂ ਜਾਨਵਰ ਵੇਖਿਆ ਗਿਆ ਜਿਹੜਾ ਚੀਤਾ ਹੈ। ਫਿਰ ਕੁਛ ਬੱਕਰੀਆਂ ਵਾਲੇ ਇਹ ਵੀ ਦੱਸਦੇ ਵੀ ਇਹਦੇ ਸੱਪ ਬੜੇ ਮੋਟੇ ਦੇ, ਜਿੱਦਾਂ ਅਜਗਰ ਟਾਈਪ ਦੇ ਆ, ਇਹਦੇ 'ਚ ਪੈਦਾ ਹੋ ਰਹੇ ਆ। ਤੇ ਇੱਕ ਸੇਹ ਹੁੰਦੀ ਹੈ, ਉਹ ਐਡੀ ਐਡੀਆਂ ਸਲਾਈਆਂ ਵਗੈਰਾ ਉਹਦੇ ਨਾਲ, ਉਹ ਬੜੀ ਖਤਰਨਾਕ ਹੈ, ਉਹ ਵੀ ਵੇਖੀਆਂ ਇੱਥੇ ਕਾਫੀ। ਤੇ ਇੱਕ ਸਾਡੀ ਪਿੰਡ ਵੱਲੋਂ ਵੀ ਬੇਨਤੀ ਹੈ, ਜਿਹੜੇ ਅਸੀਂ ਜ਼ਿਮੀਂਦਾਰ ਇੱਧਰਲੇ ਪਾਸੇ ਆ ਨਾਲ ਨਾਲ ਜੰਗਲ ਦੇ, ਵੀ ਇਹਨਾਂ ਦੀ ਸੁਰੱਖਿਆ ਵਾਸਤੇ ਵੀ ਸਾਨੂੰ ਜਿੱਦਾਂ bhagwant maan ਸਰਕਾਰ ਨੇ ਕੀਤਾ ਹੈ ਕੰਢੀ ਏਰੀਏ ਦੇ ਵਿੱਚ ਵੀ ਉਹਨਾਂ ਨੂੰ ਹਥਿਆਰ ਮੁਹੱਈਆ ਕੀਤੇ ਹੈ ਵੀ ਜਾਂ ਸਕੀਮ ਚਲਾਈ ਹੈ ਵੀ ਉਹਨਾਂ ਨੂੰ ਅਸਲਾ ਜਿਹੜਾ ਮੁਹੱਈਆ ਕੀਤਾ ਜਾਊਗਾ ਪਹਿਲ ਦੇ ਆਧਾਰ 'ਤੇ ਜਿਹੜੇ ਜੰਗਲਾਂ ਦੇ ਨੇੜੇ ਰਹਿੰਦੇ ਆ। ਤੇ ਸਾਨੂੰ ਇੱਧਰਲੇ ਪਾਸੇ ਵੀ ਜਿਹੜਾ ਮਤਲਬ ਇਸ ਤਰ੍ਹਾਂ ਦਾ ਕੋਈ ਹਥਿਆਰ ਵਗੈਰਾ ਮੁਹੱਈਆ।
ਪਹਿਲਾਂ ਵੀ ਕੋਈ ਆਬਾਦੀ 'ਚ ਇੱਦਾਂ ਕੋਈ ਜਾਨਵਰ ਆਉਂਦਾ ਦਿਖਾਈ ਦਿੱਤਾ ਜਾਂ ਗੱਲਬਾਤ ਕੋਈ ਇੱਦਾਂ ਦੀ ਘਟਨਾ ਹੋਈ?
ਇੱਧਰ ਸਾਡੇ ਸੂਰ ਬਹੁਤ ਜ਼ਿਆਦਾ ਜੀ, ਇਹ ਵੀ ਪੈਂਦੇ ਆ, ਸਾਨੂੰ ਵੀ ਪੈ ਜਾਂਦੇ ਖੇਤ ਫਿਰਦਿਆਂ ਨੂੰ।
ਜੰਗਲੀ ਸੂਰ।
ਜੰਗਲੀ ਸੂਰ ਆ ਜਿਹੜੇ, ਇਹ ਵੀ ਨੁਕਸਾਨ ਕਰਦੇ ਆ, ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ।
ਫਸਲਾਂ ਬਹੁਤ ਨੁਕਸਾਨ ਕਰਦੇ।
ਸਾਡੇ ਇੱਥੇ ਮਤਲਬ ਜਿਵੇਂ ਝਟਕਾ ਟਾਈਪ ਇੱਕ ਜਿੱਦਾਂ ਰਾਜਸਥਾਨ ਦੇ ਵਿੱਚ ਤਾਰ ਵਰਤੀ ਜਾਂਦੀ ਹੈ, ਉਸੇ ਤਰ੍ਹਾਂ ਲਾਈਆਂ ਹੋਈਆਂ ਤਾਂ ਫਿਰ ਬਚਤ ਹੁੰਦੀ ਹੈ ਫਸਲਾਂ ਦੀ।
ਉਹ ਵੀ ਤੋੜ ਜਾਂਦੇ ਆ।
ਉਹ ਵੀ ਇੱਕ ਮਤਲਬ ਬਹੁਤ ਜ਼ਿਆਦਾ ਖਤਰਨਾਕ ਏਰੀਆ ਬਣਦਾ ਜਾਂਦਾ ਸਾਡਾ ਇਹ ਜਿਹੜਾ। ਸਾਨੂੰ ਪ੍ਰਸ਼ਾਸਨ ਤੋਂ ਕੋਈ ਇਸ ਤਰ੍ਹਾਂ ਦੀ ਸਹੂਲਤ ਦਵਾਈ ਜਾਵੇ ਤਾਂ ਜੋ ਅਸੀਂ ਆਪਦੀ ਸੁਰੱਖਿਆ ਤਾਂ ਕਰ ਸਕੀਏ ਨਾ ਕੋਈ।
ਚਾਹੇ ਜੰਗਲੀ ਏਰੀਏ ਦੀ ਬਾਊਂਡਰੀ ਕੀਤੀ ਜਾਵੇ।
ਹਾਂ, ਜਾਂ ਜਾਲੀ ਵਗੈਰਾ ਲਾਈ ਜਾਵੇ ਇੱਧਰ ਸਾਡੇ ਘਰਾਂ ਵਾਲੇ ਪਾਸੇ, ਜਾਲੀ ਲਾ ਕੇ ਪਿੰਡ ਨੂੰ ਕਵਰ ਕੀਤਾ ਜਾਵੇ, ਇੱਧਰ ਜੰਗਲ ਵਾਲਾ ਪਾਸਾ ਜਿਹੜੀ ਅਨਟੱਚ ਹੋ ਜਾਏ ਸਾਡੇ ਨਾਲ।
ਇਹ ਸਰਪੰਚ ਸਾਹਿਬ ਇਹਨਾਂ ਦੀ ਬੈਕ ਹੈਗੀ ਜੀ, ਇਹਨਾਂ ਦੇ ਘਰ ਹੈ, ਇਹਨਾਂ ਦੇ ਕੈਮਰਾ ਲੱਗਿਆ ਸੀਗਾ ਤੇ ਉਹ ਭਾਈ ਸਾਹਿਬ ਜਿਨ੍ਹਾਂ ਦਾ ਘਰ ਹੈਗਾ, ਉਹਨਾਂ ਦੇ ਜਦੋਂ ਉਹਨਾਂ ਨੇ ਜਗਰੂਪ ਸਿੰਘ, ਉਹਨਾਂ ਨੇ ਪਹਿਲਾਂ ਜਦੋਂ ਗੇਟ ਬੰਦ ਕੀਤਾ 1-2 ਮਿੰਟ ਹੀ ਪਹਿਲਾਂ, ਤੇ ਉਹ ਆ ਕੇ ਆਪਣੇ ਬੈੱਡ ਤੇ ਲੰਮੇ ਪਏ ਤੇ ਉਹਨਾਂ ਦੀ ਨਿਗਾਹ 'ਚ ਪਿਆ ਕੈਮਰੇ, ਉਹਨਾਂ ਕੈਮਰੇ 'ਤੇ ਧਿਆਨ ਗਿਆ ਜਦੋਂ ਸਕਰੀਨ ਦੇਖੀ ਉਹਨਾਂ ਦੀ ਨਿਗਾਹ 'ਚ ਗਿਆ। ਫਿਰ ਉਹਨਾਂ ਨੇ ਮਤਲਬ ਕਿ ਅੱਗੇ ਉਹਦੇ ਫੁਟੇਜ ਬਣਾ ਕੇ ਫਿਰ ਭੇਜਤੇ, ਫਿਰ ਸਾਨੂੰ ਪੁਲਿਸ ਨੂੰ ਇਨਫੋਰਮ ਹੋ ਗਿਆ, ਫਿਰ ਅਸੀਂ ਕੰਸਰਨ ਸੰਬੰਧਿਤ ਡਿਪਾਰਟਮੈਂਟਸ ਨੂੰ ਇਨਫੋਰਮ ਕਰਤਾ। ਹੁਣ ਅਸੀਂ ਇਸੇ ਤੌਰ 'ਤੇ ਆਏ ਵੀ ਮਤਲਬ ਕਿ ਇਨ ਕੇਸ ਕੋਈ ਵੱਡਾ ਕੋਈ ਜਾਨੀ ਨੁਕਸਾਨ ਨਾ ਹੋ ਜੇ ਤਾਂ ਰਾਤ ਬਰਾਤੇ ਜਦੋਂ ਆਪਾਂ ਨਿਕਲਣਾ ਢੰਗ ਨਾਲ ਨਿਕਲਣਾ, ਸਾਈਕਲ ਮੋਟਰਸਾਈਕਲ ਆਪਾਂ ਨਾ ਯੂਜ਼ ਕਰੀਏ ਤੇ ਜੇ ਕੋਈ ਐਮਰਜੈਂਸੀ ਕੋਈ ਮਰੀਜ਼ ਕੋਈ ਪੇਸ਼ੈਂਟ ਲੈ ਕੇ ਜਾਣਾ ਤਾਂ ਟਰਾਈ ਕਰੀਏ ਵੀ ਆਪਾਂ ਕੋਈ ਕਾਰ ਉਹ ਜਾਂ ਵਹੀਕਲ ਹੋਵੇ ਜੇ ਸੇਫ ਹੋਵੇ। ਤੇ ਕਿਉਂਕਿ ਬੀੜ ਹੈ ਇੱਥੇ, ਬੀੜ ਦੇ ਵਿੱਚ ਪਹਿਲਾਂ ਹੀ ਆਪਣਾ ਸੂਰ ਵਗੈਰਾ ਬਹੁਤ ਹੈਗੇ ਆ ਤੇ ਸ਼ਿਕਾਰ ਇੱਥੇ ਆਉਣ ਦੇ ਚਾਂਸ ਹੁੰਦੇ ਆ ਜੀ ਜਗ੍ਹਾ ਤੇ, ਤੇ ਲੋਕ ਵੀ ਬਹੁਤ ਜ਼ਿਆਦਾ ਜੀ ਇੱਥੇ। ਤਾਂ ਇਸ ਕਰਕੇ ਅਸੀਂ ਤਾਂ ਸਾਰੀ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਕੁਛ ਚੀਜ਼ ਮਤਲਬ ਸਸਪੀਸ਼ੀਅਸ ਹੈਗੀ ਆ ਜਾਨਵਰ ਇਹ, ਤੇ ਜਿੰਨਾ ਚਿਰ ਇਹ ਕਲੀਅਰ ਨਹੀਂ ਹੁੰਦਾ ਉਹਨਾਂ ਕਾਈਂਡਲੀ ਥੋੜ੍ਹਾ ਇਹਤਿਆਤ ਰੱਖਣ।
ਖੈਰ, ਇਸ ਖੁੰਖਾਰੂ ਜਾਨਵਰ ਦੇ ਪਿੰਡ ਦੇ ਵਿੱਚ ਦਾਖਲ ਹੋਣ ਨਾਲ ਪਿੰਡ ਵਾਸੀਆਂ 'ਚ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਜਾਨਵਰ ਨੂੰ ਫੜਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।